ਘਰ ਘਰ ਦੇ ਘਰ ਦੇ ਬਾਹਰ ਖੋਤਾ ਵਾਂ ਤੇ ਰਾਤੀ 8:09 ਜਣੀ ਆਏ ਆ ਘਰ ਦੇ ਬਾਹਰ ਉਹ ਆ ਕੇ ਮੇਰੇ ਦਸਰ ਦੁੱਤਰ ਮਾਰ ਗਏ ਜਕਰ ਸਾਹਮਣੇ ਰੰਦਾ ਉਹਦਾ ਨਾਮ ਵੀ ਕਾਸ ਨਾਮ ਮੇਰਾ ਵੀ ਵਿਕਾਸ ਆ ਉਹਦੇ ਚੱਕਰ ਚ ਆ ਕੇ ਮੈਨੂੰ ਮਾਰ ਗਏ ਹਾਂ ਸੀਸੀ ਆਈ ਆ ਪਰ ਉਹ ਜਿਆਦਾ ਵੀਡੀਓ ਨਹੀਂ ਆਈਆਂ ਥੋੜੀ ਬੋਦੀ ਹੀ ਗਈ ਵੀਡੀਓ ਹਾਂ ਜਰਤੀ ਨਾਮ ਨਾਮ ਮੇਰਾ ਵਿਕਾਸ ਸਾਨੂੰ ਬੇਜਨਸ ਹੋਇਆ ਕੀ ਜੇ ਹੋਇਆ ਕੁਛ ਨਹੀਂ ਮੈਂ ਕੱਲ ਘਰ ਘਰ ਦੇ ਘਰ ਦੇ ਬਾਹਰ ਲੋਤਾਵਾਂ ਤੇ ਰਾਤੀ 8 ਤੋਂ 9 ਜਣੀ ਆਏ ਆ ਘਰ ਦੇ ਬਾਹਰ ਉਹ ਆ ਕੇ ਮੇਰੇ ਦਾਤਰ ਦੁੱਤਰ ਮਾਰ ਗਏ ਜਿਨ੍ਹਾਂ ਚ ਤਿੰਨ ਕੇ ਚਾਰ ਮੁੰਡਿਆਂ ਨੂੰ ਮੈਂ ਪਛਾਣਦਾ ਵਾਂ ਬਾਕੀਆਂ ਨੂੰ ਨਹੀਂ ਮੈਂ ਪਛਾਣਦਾ ਠੀਕ ਹੈ ਮੈਂ ਉਹਨਾਂ ਦੇ ਨਾਮ ਹੈਗੇ ਇੱਕ ਦਾ ਨਾਮ ਹੈ ਸ਼ਕਤੀ ਇੱਕ ਦਾ ਨਾਮ ਹੈਗਾ ਇਹ ਵਿਸ਼ਾਲ ਇੱਕ ਦਾ ਨਾਮ ਹੈਗਾ ਮਰਿੰਡਾ ਤੇ ਇੱਕ ਦਾ ਨਾਮ ਰਘੂ ਹੈ ਕਿੱਥੋਂ ਦੇ ਰਹਿਣੇ ਨੇ ਇੱਕ ਬਿੱਲੀ ਹੈ ਗਏ ਅਦਰਸ਼ ਨਗਰ ਦੇ ਕੀ ਕੀ ਗੱਲ ਕੀ ਹੋਈ ਸਗੀ ਗੱਲ ਮੈਨੂੰ ਪਤਾ ਹੀ ਨਹੀਂ ਗੱਲ ਮੈਂ ਨਾ ਇੱਕ ਮੁੰਡਾ ਮੇਰੇ ਘਰ ਸਾਹਮਣੇ ਰਹਿੰਦਾ ਉਹਦਾ ਨਾਮ ਹੈ ਵਿਕਾਸ ਨਾਮ ਮੇਰਾ ਵੀ ਵਿਕਾਸ ਆ ਉਹਦੇ ਚੱਕਰ 'ਚ ਆ ਗਿਆ ਮੈਨੂੰ ਮਾਰ ਗਏ ਹੁਣ ਕੀ ਮੰਗ ਕਰਦੇ ਮੰਗ ਕਰਦਾ ਮੈਂ ਕਿ ਜੋ ਬੰਦੀ ਕਾਨੂੰਨੀ ਕਾਰਵਾਈ ਨਾਲ ਦੇਤੇ ਕੀਤੀ ਜਾਵੇ ਦਰਖਾਸਤ ਦਿੱਤੀ ਹੈ ਦਰਖਾਸਤ ਦਿੱਤੀ ਹੈ ਡਾਟ ਕਟਾਈ ਹੈ ਮੈਂ ਆਪਣੀ ਕਿਹੜੇ ਖਾਲਸਾ ਸੀ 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 ਆਈ ਵੀ ਹਾਂ ਸੀ ਸੀ ਆਈ ਆ ਪਰ ਉਹ ਜ਼ਿਆਦਾ ਵੀਡੀਓ ਨਹੀਂ ਆਈਆਂ ਥੋੜੀ ਬੋਦੀ ਹੈਗੀ ਵੀਡੀਓ ਪੁਲਿਸ ਵੱਲੋਂ ਵੀ ਕਿਹਾ ਜਾ। ਪੁਲਸ ਵੱਲੋਂ ਕੁਝ ਨਹੀਂ ਮੈਂ ਸ਼ਾਮ ਦਾ ਕਿਹਾ 6 ਵਜੇ ਦਾ ਉਹਨਾਂ ਨੇ। ਤੇ ਰਾਤੀ ਵੀ ਇਹਨਾਂ ਨੂੰ ਮੈਂ ਕਿਹਾ ਕਿ ਰਾਤੀ ਵੀ 10 ਤੇ 100 ਨੰਬਰ ਤੇ ਫੋਨ ਕੀਤਾ ਵਾ। ਸਾਢੇ 9 ਵੇ ਨਾਲ ਸਾਢੇ 11 ਵਜੇ ਪੁਲਸ ਆਈਏ। ਤੇ ਹਲੇ ਤੱਕ ਇਹਨਾਂ ਨੇ ਇੱਕ ਕਰੀ ਵੀ ਨਹੀਂ ਗੇਰਾ ਮਾਰਿਆ ਉਹਨਾਂ ਬੰਦਿਆਂ ਦੇ ਕੋਲ। ਸਾਡੀ ਕੋਈ ਪੁਰਾਣੀ ਦੁਸ਼ਮਣੀ ਨਹੀਂ। ਨਹੀਂ ਨਹੀਂ ਕੋਈ ਦੁਸ਼ਮਣੀ ਨਹੀਂ ਮੇਰੀ। ਜੀ ਸਰ ਕੀ ਨਾਮ ਜੀ? ਮੇਰਾ ਨਾਮ ਮੋਹਨ ਕੁਮਾਰ ਜੀ। ਸਰ ਕੀ ਮਾਮਲਾ ਕੀ ਹੋਇਆ ਜੀ? ਜੀ ਮੈਂ ਹਸਲ ਕਰਨੀ ਸੀਗਾ ਵੱਡਾ ਭਰਾ ਮਰ ਬੱਚੇ ਨੂੰ ਲੈ ਕੇ ਘੁੰਮ ਰਿਆ ਸੀ। ਐ ਅਣਪਛਾਤੇ ਕੋਈ 15-20 ਜਨੇ ਆਏ ਆ। ਇਹਨਾਂ ਨੇ ਆ ਕੇ ਪਿੱਛੋਂ ਵਾਰ ਕਰਨੇ ਚਾਲੂ ਕਰਤੇ ਆ ਤੇ ਇਹਨਾਂ ਭੱਜ ਕੇ ਆਪਣੀ ਜਾਨ ਬਚਾਈ ਜਾਨੇ ਬੂਏ ਦੇ ਦੱਤ ਉੱਤਰ ਮਾਰੇ ਆ ਘਰ ਇੱਟਾਂ ਮਾਰੀਆਂ ਤੇ ਆਪਣਾ ਇਨਸਾਫ ਦੀ ਮੰਗ ਕਰਦੇ ਆ ਕਿਹੜੇ ਹਥਿਆਰ ਨਾਲ ਵਾਰ ਕੀਤੇ ਇਹ ਦੱਤਰ ਲਿਆਉਂਦੇ ਸੀ ਉਹਨਾਂ ਵਿੱਚੋਂ ਇੱਕ ਕੋਈ ਬੰਦੂਕ ਵੀ ਸੀਗੀ ਪਿਸਟਲ ਪਿਸਟਲ ਇਹਦੇ ਇਹ ਕਿੰਨੇ ਜਣੇ ਸੀ ਆਹ ਘਟੋਕੜ ਤਕਰੀਬਨ 10 ਤੋਂ 15 ਜਣੇ ਸੀਗੇ ਕੀ ਮੰਗ ਕਰਦੇ ਆ ਆਪਾਂ ਹੀ ਮੰਗ ਕਰਦੇ ਆ ਜੀ ਇਨਸਾਫ ਕੀਤਾ ਜਾਵੇ ਜੀ ਪੁੱਛ ਕੋਈ ਆ ਉਹਨਾਂ ਰਾਤ ਦੇ ਆਏ ਆ ਪੁਲਸ ਹਾਲ ਤਾਂ ਕੋਈ ਹਾਂਜੀ ਕੋਈ ਕਾਰਵਾਈ ਕੋਰਖਾਲਤਾ ਚੋਂ ਕਿ ਜੀ ਸਰ ਕੀ ਮਾਮਲਾ ਜਿਹੜਾ ਰਾਤੀ ਹੋਇਆ ਰਾਤੀ ਮੇਰੇ ਕੋਲ ਨਾ ਸਵਾ 10 ਵਜੇ ਦਾ ਟਾਈਮ ਸੀ ਮਕਾਸ ਆਇਆ ਬਕਾਸ ਸਾਨੂੰ ਬੇਜਨਾਤ ਵਸਾਹੀ ਗਲੀ ਨੰਬਰ ਅਸ਼ੇਂਦਰਾਪਰੀ ਦਾ ਟੱਤਵਾਤੇ ਮੋਟਰਸਾਈਕਲ ਤੇ 8 9 ਜਿਹੜੇ ਵਿਅਕਤੀ ਆਏ ਆ ਤੇ ਮੈਨੂੰ ਉਹਨਾਂ ਨੇ ਕਿਰਪਾਨਾਂ ਨਾਲ ਤੇ ਸੱਟਾਂ ਮਾਰੀਆਂ ਵਾਂਗ ਹਰੇ ਇਹ ਗੱਲ ਕਹਿ ਰਿਹਾ ਵੀ ਜਿਹੜੀਆਂ ਸੱਟਾਂ ਮੈਨੂੰ ਕਿਸੇ ਦੇ ਭਲੇਖੇ ਚ ਉਹ ਮਾਰ ਗਏ ਆ ਆਇਆ ਆ ਤੂੰ ਹੀ ਆਇਆ ਇਹ ਰਾਤੀ ਆਏ ਇਹਨਾਂ ਨੂੰ ਡਾਕਟਰ ਦਿੱਤਾ ਵਾ ਜੋ ਡਾਕਟਰ ਰਿਪੋਰਟ ਦੇਣਗੇ ਉਹਦੇ ਤਹਿਤ ਜਿਹੜੀ ਉਹ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਹੈ